ਦਰਸ਼ਨ ਕਰੋ ਸੰਗਤੋ, ਗੁਰਦੁਆਰਾ ਸ੍ਰੀ ਖਡੂਰ ਸਾਹਿਬ। ਸੋ ਹਾਂਜੀ ਗਾਇਸ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਆਸੇ-ਪਾਸੇ ਕਿੰਨੀ ਸੁੰਦਰਤਾ ਤੇ ਕਿੰਨਾ ਨਿਖਾਰ। ਦੇਖੋ, ਇੰਨੀ ਸੁੰਦਰਤਾ ਦੇਖ ਕੇ ਮਨ ਖੁਸ਼ ਹੋ ਜਾਂਦਾ ਤੇ ਇੰਨੀ ਸ਼ਾਂਤੀ ਇੱਥੇ ਮਿਲਦੀ ਹੈ ਨਾ ਮਨ ਨੂੰ, ਆਤਮਾ ਖੁਸ਼ ਹੋ ਜਾਂਦੀ ਹੈ ਗਾਇਸ। ਤੇ ਬਹੁਤ ਹੀ ਸੋਹਣਾ ਪਾਰਕ, ਜਿਵੇਂ ਕਿ ਦੇਖੋ ਤੁਸੀਂ ਦੇਖ ਹੀ ਸਕਦੇ ਹੋ ਫੁੱਲ ਬੂਟੀਆਂ ਹਨਾ, ਘਾਹ, ਤੇ ਇੱਧਰ ਦੀ ਦੇਖੋ ਕਿੱਡਾ ਸੋਹਣਾ ਵਿਊ ਆ ਰਿਹਾ ਗਾਇਸ ਗੁਰੂ ਘਰ ਦਾ ਹਨਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਗਾਇਸ, ਤੇ ਇੱਕ ਵਾਰੀ ਫਿਰ ਤੋਂ ਇਹ ਦੇਖਣ ਨੂੰ ਮਨ ਕਰਦਾ, ਮਨ ਪ੍ਰਸੰਨ ਹੋ ਜਾਂਦਾ, ਪੂਰਾ ਖੁਸ਼ ਹੋ ਜਾਂਦਾ ਮਨ ਗਾਇਸ ਦੇਖ ਕੇ ਏਡੀ ਸੋਹਣੀ ਸੁੰਦਰਤਾ। ਤੇ ਹੁਣ ਆਪਾਂ ਜਾ ਰਹੇ ਹਾਂ ਗਾਇਸ ਅੰਦਰ, ਸਿੱਖ ਅਜਾਇਬ ਘਰ 'ਚ ਜਾ ਰਹੇ ਹਾਂ।
ਅਮਰਦਾਸ ਜੀ ਦਾ ਬਾਉਲੀ ਸਾਹਿਬ।
ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਕਰੋ ਦਰਸ਼ਨ ਗੁਰਦੁਆਰਾ ਸ੍ਰੀ ਖਡੂਰ ਸਾਹਿਬ। ਵਾਹਿਗੁਰੂ। ਤੁਹਾਨੂੰ ਇੱਕ ਬਹੁਤ ਸੋਹਣੀ ਚੀਜ਼ ਦਿਖਾਉਣ ਲੱਗਿਆ, ਬਹੁਤ ਸੋਹਣਾ ਦ੍ਰਿਸ਼, ਚੈੱਕ ਕਰੋ ਗਾਇਸ। ਚੈੱਕ ਕਰੋ ਗਾਇਸ, ਬਹੁਤ ਹੀ ਸੋਹਣਾ।
ਹਾਂਜੀ ਪਿਆਰੀ ਸਾਧ ਸੰਗਤ, ਜੋ ਤੁਸੀਂ ਦੇਖ ਰਹੇ ਹੋ ਇਹ ਉਹੀ ਗਾਗਰ ਹੈ ਜਿਹੜੀ ਗਾਗਰ ਗੁਰੂ ਅਮਰਦਾਸ ਜੀ ਲੈ ਕੇ ਆਏ ਕਰਦੇ ਨੇ ਅੰਦਰ ਨੂੰ ਬਣਾਇਆ।
ਅੱਗੇ ਹੋ ਜਾ। ਇਸ਼ਨਾਨ ਕਰਨ ਵਾਸਤੇ।
ਜੋ ਪੁਰਾਣੇ ਵਾਲੀ ਗਾਗਰ ਸੀ ਉਹਨੂੰ ਵਿੱਚ ਐਡਜਸਟ ਕਰਕੇ ਇੱਕ ਵੱਡੀ ਗਾਗਰ ਤਿਆਰ ਕੀਤੀ ਗਈ ਹੈ, ਜੋ ਕਿ ਸੰਗਤਾਂ ਲਈ ਬਹੁਤ ਖਿੱਚ ਦਾ ਕੇਂਦਰ ਹੈ।
ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ। ਕਰੋ ਜੀ ਦਰਸ਼ਨ ਗਾਗਰ ਸਾਹਿਬ ਦੇ। ਚਲੋ ਜੀ, ਉਹ ਚੱਲੇ ਆਪਣੇ ਨਾਲ ਦੇ ਸੇਵਾਦਾਰ ਸਾਰੇ।
ਵਾਹਿਗੁਰੂ। ਸਾਰੀ ਸੰਗਤ ਮੱਥਾ ਟੇਕ ਰਹੀ ਹੈ।
ਵਾਹਿਗੁਰੂ।
ਪੂਜਾ।
ਵਾਹਿਗੁਰੂ।